ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਾਂ ਬੋਲਦੀ ਨਹੀਂ, ਬਸ ਜਿਉਂਦੀ ਹੈ। ਕੀ ਤੁਸੀਂ ਕਦੇ ਆਪਣੀ ਮਾਂ ਦੀ ਚੁੱਪ ਨੂੰ ਸੁਣਿਆ? ਉਹ ਚੁੱਪ ਕਿਉਂ ਹੁੰਦੀ ਹੈ? ਪਰ ਉਸ ਦਾ ਦਿਲ ਚੀਖਦਾ ਹੈ। ਉਹ ਕੁਝ ਨਹੀਂ ਕਹਿੰਦੀ, ਪਰ ਸਭ ਕੁਝ ਬਿਆਨ ਕਰਦੀ ਹੈ। ਮਾਂ ਕਦੇ ਸ਼ਿਕਾਇਤ ਨਹੀਂ ਕਰਦੀ, ਕਿਉਂਕਿ ਉਸ ਦੀ ਖਾਮੋਸ਼ੀ ਹੀ ਉਸ ਦੀ ਸਭ ਤੋਂ ਵੱਡੀ ਪੁਕਾਰ ਹੁੰਦੀ ਹੈ। ਜਦੋਂ ਬੱਚਾ ਬਿਮਾਰ ਹੁੰਦਾ ਨਾ, ਤਾਂ ਮਾਂ ਰਾਤਾਂ ਨੂੰ ਜਾਗਦੀ ਹੈ, ਪਰ ਜੇ ਕਿਤੇ ਖੁਦ ਬਿਮਾਰ ਪੈ ਜਾਵੇ ਤਾਂ ਕਹਿੰਦੀ, ਕੁਝ ਨਹੀਂ, ਬਸ ਥੱਕ ਗਈ ਹਾਂ। ਜਦੋਂ ਪੇਟ ਸਭ ਦਾ ਭਰਿਆ ਹੋਵੇ ਤਾਂ ਜਾ ਕੇ ਮਾਂ ਖਾਣਾ ਖਾਂਦੀ ਹੈ, ਪਰ ਜਦ ਉਸ ਨੂੰ ਕਿਤੇ ਭੁੱਖ ਲੱਗੀ ਹੋਵੇ ਤਾਂ ਵੀ ਕਹਿ ਦਿੰਦੀ, ਅਜੇ ਭੁੱਖ ਨਹੀਂ। ਜਦ ਦਰਦ ਮਾਂ ਨੂੰ ਹੁੰਦਾ, ਕਿਉਂਕਿ ਮਾਂ ਦਾ ਦੁੱਖ ਉਸਦੇ ਚਿਹਰੇ 'ਤੇ ਨਹੀਂ, ਉਸਦੇ ਭਗਵਾਨ ਦੇ ਸਾਹਮਣੇ ਹੁੰਦਾ। ਮਾਂ ਦੀ ਖਾਮੋਸ਼ੀ 'ਚ ਹਰ ਗੱਲ ਲੁਕੀ ਹੁੰਦੀ ਹੈ ਜੋ ਉਹ ਕਹਿਣਾ ਚਾਹੁੰਦੀ ਹੈ, ਪਰ ਉਹ ਡਰਦੀ ਹੈ ਕਿਤੇ ਉਸ ਦੀ ਚਿੰਤਾ ਬੱਚਿਆਂ 'ਤੇ ਬੋਝ ਨਾ ਬਣ ਜਾਵੇ। ਉਸ ਦਾ ਸਰੀਰ ਥੱਕ ਜਾਂਦਾ, ਪਰ ਉਹ ਥੱਕਣ ਦਾ ਹੱਕ ਵੀ ਖੁਦ ਤੋਂ ਖੋਹ ਲੈਂਦੀ ਹੈ। ਆਪਣੇ ਹੰਝੂ ਤੱਕ ਪੀ ਜਾਂਦੀ ਹੈ ਤਾਂ ਕਿ ਕੋਈ ਉਸ ਦੀਆਂ ਅੱਖਾਂ 'ਚੋਂ ਸਵਾਲ ਨਾ ਦੇਖੇ। ਕਦੇ ਗੌਰ ਕਰਨਾ, ਜਦੋਂ ਤੁਸੀਂ ਕੰਮ 'ਚ ਰੁੱਝੇ ਹੁੰਦੇ ਹੋ ਨਾ, ਤਾਂ ਮਾਂ ਚੁੱਪਚਾਪ ਤੁਹਾਡਾ ਚਿਹਰਾ ਵੇਖਦੀ ਰਹਿੰਦੀ। ਉਸ ਦੀਆਂ ਨਜ਼ਰਾਂ ਪੁੱਛਦੀਆਂ, ਸਭ ਠੀਕ ਤਾਂ ਹੈ ਨਾ? ਪਰ ਲਫ਼ਜ਼ ਨਹੀਂ ਨਿਕਲਦੇ, ਖਾਮੋਸ਼ ਹੁੰਦੀ ਹੈ। ਉਹ ਹਰ ਰੋਜ਼ ਸਾਡੇ ਲਈ ਉੱਠਦੀ ਹੈ, ਕਦੇ ਆਪਣੇ ਲਈ ਨਹੀਂ ਜਾਗਦੀ। ਜੋ ਹਰ ਤਿਉਹਾਰ ਸਾਡੇ ਲਈ ਸਜਾਉਂਦੀ ਹੈ, ਉਹ ਕਦੇ ਆਪਣੇ ਲਈ ਕੁਝ ਨਹੀਂ ਮੰਗਦੀ। ਉਸਦੇ ਕੱਪੜੇ ਸਭ ਤੋਂ ਅਖੀਰ ਵਿੱਚ ਆਉਂਦੇ ਆ। ਉਸ ਦੀਆਂ ਜ਼ਰੂਰਤਾਂ ਦੀ ਲਿਸਟ ਕੋਈ ਨਹੀਂ ਹੁੰਦੀ। ਹਰ ਗੱਲ ਜਾਣਦੀ ਹੈ, ਪਰ ਆਪਣੀ ਗੱਲ ਕਦੇ ਨਹੀਂ ਕਹਿੰਦੀ। ਅੱਜ ਦੇ ਸਮੇਂ 'ਚ ਮਾਂ ਦੀ ਖਾਮੋਸ਼ੀ ਹੋਰ ਵੀ ਗਹਿਰੀ ਹੁੰਦੀ ਜਾ ਰਹੀ ਹੈ, ਕਿਉਂਕਿ ਅਸੀਂ ਫੋਨ 'ਤੇ ਬਿਜ਼ੀ ਹਾਂ। ਮਾਂ ਇੰਤਜ਼ਾਰ ਕਰਦੀ ਰਹਿੰਦੀ ਹੈ ਕਿ ਇੱਕ ਕਾਲ ਆਵੇ ਜਿਸ ਵਿੱਚ ਉਹ ਸਿਰਫ ਕਿਵੇਂ ਹੋ ਮਾਂ ਸੁਣ ਸਕੇ। ਉਹ ਪੁੱਛਦੀ ਨਹੀਂ, ਪਰ ਉਮੀਦ ਕਰਦੀ ਹੈ।
ਕਦੇ-ਕਦੇ ਸਿਰਫ "ਹਾਂ ਮਾਂ, ਅੱਜ ਤੇਰੀ ਬਹੁਤ ਯਾਦ ਆ ਰਹੀ ਹੈ" ਕਹਿ ਦੇਣ ਨਾਲ ਹੀ ਉਸ ਦੀਆਂ ਰਾਤਾਂ ਰੌਸ਼ਨ ਹੋ ਜਾਂਦੀਆਂ। ਉਹ ਪੁਰਾਣੀ ਐਲਬਮ ਵੇਖਦੀ ਹੈ, ਜਿੱਥੇ ਤੁਸੀਂ ਹੱਸਦੇ ਹੋ, ਖੇਡਦੇ ਹੋ। ਅੱਜ ਦੀਆਂ ਤਸਵੀਰਾਂ 'ਚ ਤੁਸੀਂ ਹੋ, ਪਰ ਮਾਂ ਨਹੀਂ। ਮਾਂ ਹੌਲੀ-ਹੌਲੀ ਭੀੜ 'ਚ ਗੁੰਮ ਹੋ ਰਹੀ ਹੈ, ਕਿਉਂਕਿ ਉਸ ਦੀ ਖਾਮੋਸ਼ੀ ਹੁਣ ਸੁਣਨ ਵਾਲਾ ਕੋਈ ਨਹੀਂ ਬਚਿਆ। ਜਿਸ ਨੇ ਤੁਹਾਨੂੰ ਚੱਲਣਾ ਸਿਖਾਇਆ, ਅੱਜ ਉਹ ਆਪਣੇ ਲਈ ਸਹਾਰਾ ਲੱਭ ਰਹੀ ਹੈ। ਜਿਸ ਨੇ ਤੇਰੇ ਅੱਥਰੂਆਂ ਨੂੰ ਆਪਣੀ ਹਥੇਲੀ 'ਤੇ ਲਿਆ, ਉਹ ਆਪਣੀਆਂ ਅੱਖਾਂ ਖੁਦ ਛੁਪਾ ਰਹੀ ਹੈ। ਜਿਸ ਨੇ ਬਿਨਾਂ ਮੰਗੇ ਸਭ ਕੁਝ ਤੈਨੂੰ ਦਿੱਤਾ, ਉਹ ਹੁਣ ਆਪਣੇ ਲਈ ਮੰਗਣ ਤੋਂ ਸ਼ਰਮਾਉਂਦੀ ਹੈ। ਉਸ ਦੀ ਦੁਨੀਆ ਤੇਰੇ ਨਾਲ ਹੈ। ਉਸ ਦੀ ਦੁਨੀਆ ਤੇਰੇ ਨਾਲ ਹੀ ਸ਼ੁਰੂ ਹੁੰਦੀ ਹੈ। ਤੂੰ ਕਦੋਂ ਆਖਰੀ ਵਾਰ ਮਾਂ ਕੋਲ ਰੁਕਿਆ ਸੀ? ਮਾਂ ਦੀ ਖਾਮੋਸ਼ੀ ਨਾ ਸੁਣੋ, ਉਸ ਨੂੰ ਸਮਝੋ। ਉਸ ਦੀ ਚੁੱਪ ਵਿੱਚ ਉਹ ਸਭ ਕੁਝ ਛੁਪਿਆ ਹੋਇਆ ਜੋ ਉਹ ਕਦੇ ਨਹੀਂ ਕਹੇਗੀ। ਉਸ ਨੂੰ ਮਹਿੰਗੇ ਤੋਹਫੇ ਨਹੀਂ ਚਾਹੀਦੇ, ਬਸ ਇੱਕ ਕਾਲ, ਇੱਕ ਵਾਰ ਗਲੇ ਲਗਾਓ ਤੇ ਇੱਕ ਵਾਰ "ਆਈ ਲਵ you ਮਾਂ"। ਇਸੇ ਵਿੱਚ ਹੀ ਉਸਦੀ ਪੂਰੀ ਦੁਨੀਆ। ਅੱਜ ਹੀ ਮਾਂ ਕੋਲੇ ਬੈਠੋ, ਉਸ ਦਾ ਹੱਥ ਪਕੜੋ ਤੇ ਕਹੋ, "ਹੁਣ ਤੂੰ ਮਾਂ ਚੁੱਪ ਨਾ ਰਹਿ, ਮੈਂ ਸੁਣ ਰਿਹਾ ਨਾ।" ਧੰਨਵਾਦ ਦੋਸਤੋ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।